ਸਕੂਟਰੀ ਪਤਾ ਨਹੀਂ ਹੁਣ ਸਕੂਟਰੀ ਡਈ ਆ ਮੰਗਣ ਪ੍ਰੀਤ। ਤੇ ਮੈਂ ਆਖਣ ਡਈ ਆ ਵੀ ਹੁਣ ਤੇ ਸਕੂਟਰੀ ਦਾ ਰੱਪੜ ਪਿਆ ਵਾ, ਤੇ ਮੈਂ ਆਖਣ ਡਈ ਵੀ ਹੁਣ ਤੇ ਉਹਦੀ ਪੰਦਰਾਂ ਹਜ਼ਾਰ ਤਨਖਾਹ ਵਾ, ਤੇ ਫੇਰ ਕੱਲ ਨੂੰ ਹੁਣ ਵਧਣੀ ਆ। ਘਰ ਆਈ ਲਕਸ਼ਮੀ ਕੱਲ ਨੂੰ ਮੋੜਨੀ ਆ, ਘਰੇ ਹੀ ਦਿਆ ਕਰਨੇ ਉਹਨੇ। ਲੈ ਹੀ ਦਿੰਨੀ ਆ, ਲਾਉਣੀ ਆ ਭਰਾ ਆਪਣੇ ਨੂੰ ਫੋਨ ਭਲਾ।
ਹੈਲੋ।
ਹੈਲੋ ਬਿੱਟੂ, ਕੀ ਹਾਲ ਆ?
ਠੀਕ ਹੈ, ਸਤਿ ਸ੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ, ਠੀਕ ਠਾਕ ਆ?
ਹਾਂ, ਠੀਕ ਠਾਕ, ਆਪਣੀ ਸੁਣਾਓ।
ਆਪ ਵੀ ਠੀਕ ਠਾਕ ਆ। ਹੋਰ ਦੱਸ ਭਰਾ, ਅਹ ਨਿਆਣੇ ਠੀਕ ਆ?
ਹਾਂ ਹਾਂ, ਠੀਕ ਠਾਕ, ਸਭ ਵਧੀਆ।
ਅੱਛਾ, ਤੇ ਘਰੇ ਆ ਕਿ ਗਿਆ ਕਿਤੇ?
ਹਾਂਜੀ। ਘਰੇ ਮੈਂ ਬਟਾਲੇ ਆਇਆ ਮੈਂ।
ਅੱਛਾ ਅੱਛਾ।
ਹਾਂ।
ਆਹੋ, ਮੈਂ ਗੱਲ ਕਰਨੀ ਸੀ ਤੇਰੇ ਨਾਲ, ਕੋਈ ਕੰਮ ਸੀਗਾ।
ਅੱਛਾ ਅੱਛਾ, ਦੱਸੋ।
ਮੈਂ ਕਿਹਾ ਸੀਗਾ ਵੀ ਪੈਸੇ ਮੇਰੇ ਕੋਲ ਫੜ ਖੜ ਦੋ, ਆਵੀਂ ਹਾਂ ਤੂੰ ਤੇ ਫਿਰ ਮੈਂ ਤੈਨੂੰ ਦੱਸੂਗੀ ਸਾਰੀ ਗੱਲਬਾਤ।
ਅੱਛਾ, ਫਿਰ ਮੈਂ ਆ ਜਾਨਾ, ਮੈਂ ਘੰਟੇ ਕੁ ਬਾਅਦ ਆਉਣਾ ਵਾ।
ਹਾਂ। ਅੱਛਾ, ਘੰਟਾ ਕੁ ਲੱਗ ਜਾਣਾ ਜੇ?
ਆ ਬਟਾਲੇ ਆ ਬਟਾਲੇ ਘੰਟਾ ਕੁ ਲੱਗ ਜਾਣਾ, ਬਟਾਲੇ ਤੁਰ ਪਿਆ ਨੂੰ ਆਉਣਾ।
ਠੀਕ ਹੈ ਠੀਕ ਆ।
ਹਾਂ ਹਾਂ, ਆ ਜਾਨਾ ਮੈਂ।
ਚੱਲ ਫਿਰ ਫੋਨ ਕਰਕੇ ਤੇ ਦੱਸਦੀ ਫਿਰ ਜਦੋਂ ਤੁਰੇਂਗਾ।
ਠੀਕ ਹੈ ਠੀਕ ਹੈ।
ਚੰਗਾ।
ਚੰਗਾ।
ਕਾਂਟੇ ਮੈਂ ਰੱਖੇ ਆ ਇੱਥੇ, ਮੈਂ ਕਿਹਾ ਚੱਲ ਉਹੋ ਹੀ ਕੱਢ ਲੈਨੀ ਆ। ਗਵਾਂਢਣ ਨੂੰ ਦਿੰਦੀ ਆ ਵਿਆਜੀ ਪੈਸੇ ਤੇ ਚੱਲ ਇਹ ਗਹਿਣੇ ਧਰ ਆਉਣੀ ਉਹਦੇ ਕੋਲ, ਹੋਰ ਕੀ ਕਰਨਾ ਫਿਰ, ਪੈਸੇ ਤੇ ਹੁਣ ਚਾਹੀਦੇ ਆ। ਉਹਦੇ ਕੋਲ ਪੈਸੇ ਲੈ ਆਉਂਗੀ, ਉਹ ਆਪਣੇ ਵੀਰ ਨੂੰ ਆਖੂੰਗੀ ਵੀ ਚੱਲ ਲੈ ਜਾ।
ਮੰਮੀ ਜੀ, ਕਿੱਧਰ ਚੱਲੇ ਜੇ?
ਹਾਂ।
ਕਿੱਥੇ ਚੱਲੇ?
ਨੀ ਤੇਰੀ ਆਵਾਜ਼ ਮਾਰਨੀ ਕੋਈ ਜ਼ਰੂਰੀ ਹੁੰਦੀ ਆ ਵਿੱਚ?
ਮੈਂ ਪੁੱਛਿਆ ਹੀ ਹੈ ਤੁਹਾਨੂੰ, ਕਿੱਥੇ ਚੱਲੇ ਜੇ?
ਪੁੱਛਿਆ ਮੈਂ ਕਿਤੇ ਚੱਲੀ ਹੋਊਂਗੀ ਕੰਮ।
ਤਾਂ ਵੀ ਕਿੱਥੇ ਚੱਲੇ ਦੱਸ ਦੋ।
ਤੂੰ ਜ਼ਰੂਰ ਪੁੱਛਣਾ ਸੀਗਾ ਮੈਨੂੰ ਵੀ ਕਿੱਥੇ ਚੱਲੇ।
ਤੇ ਪੁੱਛਣ ਦਾ ਤੇ ਹੱਕ ਹੈ ਹੀ ਹੈ ਨਾ।
ਕਾਹਦਾ, ਮੈਂ ਇੱਥੇ ਚੱਲੀ ਹੋਣੀ ਕਿਤੇ ਲਾਗੇ ਛਾਗੇ, ਮੈਂ ਕਿੱਥੇ ਜਾਣਾ?
ਤੇ ਮੈਨੂੰ ਦੱਸ ਜੋ ਤਾਂ ਵੀ ਕਿੱਥੇ ਚੱਲੇ।
ਇੱਥੇ ਹੀ ਚੱਲੀ ਕਿਸੇ ਦੇ ਲਾਗੇ, ਕਿਸੇ ਦੇ ਘਰ।
ਦੱਸ ਜੋ ਕਿੱਥੇ ਚੱਲੇ।
ਆਹੋ, ਤੂੰ ਕੰਮ ਤੇ ਕਰ ਲਾ, ਭਾਂਡੇ ਮਾਂਜਣ ਵਾਲੇ ਪਏ ਆ ਉੱਥੇ ਸੁੱਟੇ ਆ, ਮਾਂਜ ਲਾ ਹੁਣ।
ਕੰਮ ਮੈਂ ਕਰ ਲਿਆ ਵਾ। ਮਾਂਜ ਲਏ ਆ ਮੈਂ, ਤੁਸੀਂ ਦੱਸ ਜੋ ਮੈਨੂੰ।
ਮੈਂ ਕਿਤੇ ਨਹੀਂ ਚੱਲੀ, ਇੱਥੇ ਹੀ ਆ, ਮਾਂਜ ਲਾ ਭਾਂਡੇ। ਚੱਲੀ ਕਿਤੇ ਕਿਸੇ ਦੇ ਘਰ, ਦੂਰ ਨਹੀਂ ਚੱਲੀ।
ਚਲ ਜਾਓ, ਤੁਸੀਂ ਕਿਹੜਾ ਮੈਨੂੰ ਦੱਸ ਕੇ ਪੁੱਛ ਕੇ ਜਾਣਾ ਹੁੰਦਾ।
ਤੇ ਤੈਨੂੰ ਫਿਰ ਦਾ ਪੁੱਛ ਕੇ ਹਰ ਗੱਲ ਮੈਨੂੰ ਜ਼ਰੂਰੀ ਨੀ ਗੀ ਪੁੱਛਣੀ।
ਮਰਜ਼ੀ ਤੁਹਾਡੀ, ਜਾਓ।
ਆਹੋ, ਐਵੇਂ ਬੋਲਦੀ ਰਹਿੰਦੀ ਹੁੰਨੀ ਆ।
ਪੱਠੇ ਕੁਤਰਨ ਡੇ ਜੇ? ਪੱਠੇ ਕੁਤਰਨ ਡੇ ਜੇ?
ਹਾਂ, ਪੱਠੇ ਲੱਗਾ ਕੁਤਰਨ। ਹਾਂ,
ਅੱਛਾ, ਮੈਂ ਆਈ ਸੀ ਤੁਹਾਡੇ ਵੱਲ, ਮੰਮੀ ਪਤਾ ਨੀ ਕਿੱਥੇ ਗਏ, ਹੱਥ 'ਚ ਕੁਛ ਫੜਿਆ ਸੀ ਉਹਨਾਂ ਨੇ।
ਤੇ ਫਿਰ ਕੀ ਆ, ਮੰਮੀ ਗਈ ਹੋਊਗੀ ਕਿਸੇ ਦੇ ਘਰ, ਕੋਈ ਕੰਮ ਕਾਰ ਕਰਨ ਗਈ ਹੋਊਗੀ।
ਕੰਮ ਨੀ ਕਰਨ ਗਏ, ਉਹਨਾਂ ਨੇ ਕੋ ਹੱਥ 'ਚ ਫੜਿਆ ਸੀ ਪਰਸ ਦੇ ਵਿੱਚ, ਮੈਂ ਵੇਖਿਆ।
ਉਹ ਤਾਂ ਦਸ ਮਾਲਕਣ ਵਾ ਘਰ ਦੀ ਚੰਗੀ ਭਲੀ, ਕੀ ਉਹਨੇ ਲੈ ਕੇ ਕੀ ਫੜਨਾ ਕੀ ਸੀ ਉਹਨੇ? ਐਵੇਂ ਤੂੰ ਸੋਚਦੀ ਰਹਿਨੀ ਗੱਲਾਂ ਪੁੱਠੀਆਂ ਸਿੱਧੀਆਂ।
ਮੈਨੂੰ ਨੀ ਜੇ ਪਤਾ। ਮੈਂ ਸੋਚਦੀ ਨੀ ਆ, ਵੇਖਿਓ ਜੋ ਮੈਂ ਕਹਿਣ ਡਈ ਉਹ ਸੱਚ ਹੀ ਹੋਣਾ ਜੇ।
ਕੀ ਤੇਰਾ ਕੀ ਇਰਾਦਾ, ਕੀ ਫੜਿਆ ਹੋਊਗਾ?
ਮੈਨੂੰ ਨੀ ਇੰਨਾ ਨੀ ਮੈਨੂੰ ਪਤਾ ਕੀ ਫੜਿਆ।
ਤੇ ਚਾਹੇ ਤਾਂ ਤੈਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ, ਤਾਂ ਚਾਹੇ ਤੇ ਮੈਨੂੰ ਸੱਚ ਦੱਸ ਨਾ ਵੀ ਆਹ ਚੀਜ਼ ਨਹੀਂ, ਚਾਹੇ ਤੇ ਦੱਸ ਨਾ ਮੈਨੂੰ ਵੀ ਆਹ ਚੀਜ਼ ਫੜੀ ਸੀ ਉਹਨੇ। ਜਦੋਂ ਪਤਾ ਨਹੀਂ ਤੈਨੂੰ, ਤੂੰ ਵੇਖਿਆ ਨਹੀਂ ਆ, ਫਿਰ ਤੈਨੂੰ ਕੀ ਪਤਾ?
ਹਮ,
ਚਾਹੇ ਤੇ ਮੈਨੂੰ ਦੱਸ ਕੀ ਫੜਿਆ ਉਹਨੇ।
ਮੈਂ ਨੀ ਜੇ ਵੇਖਿਆ ਕੁਛ ਵੀ।
ਚਾਹੇ ਤੇ ਜਿੰਨਾ ਚਿਰ ਤੂੰ ਚੀਜ਼ ਨਹੀਂ ਵੇਖੀ, ਉਹਨਾਂ ਚਿਰ ਤੂੰ ਕਿੱਦਾਂ ਕਹਿ ਦੇਂਗੀ ਵੀ ਮੰਮੀ ਨੇ ਖੜੀ ਕੋਈ ਚੀਜ਼ ਫੜ ਕੇ? ਹੁਣ ਕੀ ਪਤਾ ਕੀ ਆ, ਸੌ ਜਾਂਦੀ ਇੱਥੇ ਆਂਟੀ ਆਂਟੀ ਘਰ ਗਈ ਹੋਣੀ, ਕੀ ਪਤਾ ਕਿੰਨਾ ਦੇ ਘਰ ਗਈ ਆ।
ਪਤਾ ਨੀ ਜੇ, ਤੁਸੀਂ ਤਾਂ ਬਸ ਮੈਨੂੰ ਹੀ ਟੋਕਣਾ ਹੁੰਦਾ, ਮੇਰੀ ਗੱਲ ਤਾਂ ਸੁਣਦੇ ਨੀ ਤੁਸੀਂ।
ਲੈ ਤੇ ਗੱਲ ਤੇ ਸੁਣ ਲਈ ਹੈ ਤੇਰੀ, ਹੁਣ ਮੈਂ ਕੰਮ ਕਰਦਾ ਵਿੱਚ ਤੂੰ ਟੋਕਾ ਬੰਦ ਕਰਾਤਾ ਆਣ ਕੇ, ਵੀ ਟੋਕਾ ਬੰਦ ਕਰ ਦੇ ਛੇਤੀ ਨਾਲ, ਪਤਾ ਨਹੀਂ ਕੀ ਭਾਅ ਟੁੱਟ ਗਿਆ ਵਾ। ਤੂੰ ਆਪਣੇ ਕੰਮ ਨਾਲ ਮਤਲਬ ਰੱਖਿਆ ਕਰ, ਤੈਨੂੰ ਮੈਂ ਕਿੰਨੀ ਵਾਰੀ ਕਿਹਾ।
ਮੈਂ ਤੁਹਾਨੂੰ ਠੀਕ ਜੇ, ਮੈਂ ਆਪਣੇ ਕੰਮ ਨਾਲ ਹੀ ਮਤਲਬ ਰੱਖਦੀ, ਮੈਂ ਤਾਂ ਤੁਹਾਨੂੰ ਦੱਸਣੀ ਆਈ, ਤੁਸੀਂ ਤੇ ਮੇਰੇ ਗਲ ਹੀ ਪੈ ਗਏ ਜੇ।
ਲੈ ਗੱਲ ਕੀ ਪੈਣਾ ਤੈਨੂੰ, ਜਦੋਂ ਪਤਾ ਹੀ ਨਹੀਂ ਕਿਸੇ ਗੱਲ ਦਾ ਤੇ ਤੂੰ ਫਿਰ ਕੀ ਦੱਸਣਾ ਕੀ ਮੈਨੂੰ?
ਕਰੀ ਜਾਓ ਕੰਮ, ਮੈਨੂੰ ਨੀ ਕੋਈ ਜ਼ਰੂਰਤ ਹੈਗੀ ਦੱਸਣ।
ਆਹੋ ਚੰਗਾ ਜਾ। ਇੱਧਰ ਆ ਗਿਆ ਯਾਰ, ਲੈ ਇੰਨੇ ਵਜੇ ਮੈਂ ਪੱਠੇ ਕੁਤਰਨ ਲੱਗਾ ਸੀ, ਹੁਣੇ ਆਉਣਾ ਸੀ, ਵੇਖ ਕੇ ਆਵਾਂ। ਮਾਮਾ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ?
ਠੀਕ ਠਾਕ, ਵਧੀਆ, ਆਪਣੀ ਸੁਣਾ?
ਵਧੀਆ ਆਪਣੇ ਵੀ।
ਹੋਰ ਠੀਕ ਠਾਕ?
ਵਧੀਆ ਵਧੀਆ। ਹੋਰ
ਹਾਂ ਠੀਕ ਆ, ਵਧੀਆ।
ਅੱਜ ਕਿੱਧਰ ਮਾਰਿਆ ਫੇਰਾ?
ਅੱਜ ਏਦਾਂ ਹੀ ਆ ਗਿਆ, ਬਟਾਲੇ ਆਇਆ ਸੀ, ਮੈਂ ਕਿਹਾ ਚੱਲ ਹੋਈ ਉਹਨਾਂ ਘੜੀ।
ਚੱਲ ਵਧੀਆ ਕੀਤਾ ਕਿ ਫਿਰ। ਨਹੀਂ ਉਹਨੂੰ ਰੱਜੋ ਲਿਆ ਪਾਣੀ, ਮਾਮਾ ਆਇਆ ਵਾ, ਪਾਣੀ ਪਿਆਲ ਘੁੱਟ, ਗਰਮੀ ਬੜੀ ਆ। ਹੋਰ ਮਾਮਾ ਪਿੰਡ ਠੀਕ ਠਾਕ ਸਭ?
ਹਾਂ ਠੀਕ ਠਾਕ, ਵਧੀਆ, ਸਭ ਠੀਕ ਠਾਕ, ਵਧੀਆ।
ਨਾਨੀ ਹੁਣੀ ਘਰੇ ਵਧੀਆ? ਕਿੱਦਾਂ ਕਾਰੋਬਾਰ, ਕੀ ਕਰਦੇ ਹੁੰਦੇ ਅੱਜ ਕੱਲ ਫਿਰ?
ਠੀਕ ਆ ਕਾਰੋਬਾਰ। ਬਸ ਝੋਨਿਆਂ ਦੇ ਦੁਆਲੇ ਹੋਏ ਆ।
ਚੱਲ ਵਧੀਆ। ਵੱਡਿਆ ਵੁੱਡਿਆ ਜੇ ਥੋੜਾ ਬਹੁਤਾ ਕਿ ਨਹੀਂ?
ਨਹੀਂ ਅਜੇ ਨਹੀਂ ਵੱਢਿਆ ਅਜੇ ਤੇ, ਫੇਰ ਕਹਿੰਦੇ ਹਲਦੀ ਜੀ ਬੜੀ ਪਈ ਜਾਂਦੀ ਆ ਤੇ।
ਆਹੋ ਹਲਦੀ ਜੀ ਬੜੀ ਕੂੰਗੀ ਬੜੀ ਪੈਣ ਡਈ ਯਾਰ ਤਾਂ।
ਆ ਕੁੰਗੀ ਬੜੀ ਪੈਣ ਡਈ।
ਹੂੰ ਤੇ
ਪਹਿਲਾਂ ਤਾਂ ਮੇਰਾ ਇਰਾਦਾ ਸੀ ਸਪਰੇਅ ਕਰ ਦਈਏ ਤੇ ਆਂਦੇ ਫਾਇਦਾ ਨਹੀਂ ਕੋਈ ਸਪਰੇਅ ਦਾ।
ਉਹ ਹੁਣ ਮੀਂਹ ਦੇ ਕਰਕੇ ਮਾਮਾ ਫਾਇਦਾ ਨਹੀਂ ਹੈਗਾ ਕੋਈ ਵੀ, ਮੀਂਹ ਬੜੇ ਪੈ ਗਏ ਤੈਨੂੰ ਪਤਾ ਯਾਰ, ਉਦੋਂ ਟਾਈਮ ਹੀ, ਹੁਣ ਟਾਈਮ ਲੰਘ ਗਿਆ।
ਹਾਂ, ਹੁਣ ਫੇਰ ਪਾਣੀ ਪੂਣੀ ਲਾਇਆ ਹੁਣ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ। ਸੁਣਾ ਰਾਜੀ ਕੁੜੀਏ?
ਠੀਕ ਠਾਕ ਜੀ? ਹਾਂਜੀ ਠੀਕ ਆ, ਤੁਸੀਂ ਦੱਸਿਆ ਹੀ ਨਹੀਂ ਆਉਣਾ।
ਇਹ ਕੀਤਾ ਸੀ ਮੰਮੀ ਤੁਹਾਡੀ ਨੂੰ ਫੋਨ ਮੈਂ।
ਠੀਕ ਆ, ਪਾਣੀ ਪੀ ਲਓ।
ਚੱਲ ਆ ਜਾ ਮਾਮਾ, ਅੰਦਰ ਬੈਨੇ ਆ, ਇੱਥੇ ਪੱਖੇ ਥੱਲੇ, ਇੱਥੇ ਤੇ ਗਰਮੀ ਬਹੁਤ ਜ਼ਿਆਦੀ ਹੈ। ਆ ਜਾ।
ਮੈਂ ਵੀ ਛੇਤੀ ਚੱਲ ਜਾਣਾ ਵਾ, ਕੰਮ ਬੜੇ ਆ ਮੈਨੂੰ।
ਮਾਤਾ ਤਾਂ ਇੱਥੇ ਗਈ ਕਿਸੇ ਦੇ ਘਰ, ਆ ਜਾਂਦੀ, ਰੁਕ ਜਾ। ਕੀਤਾ ਹੈ ਤੈਨੂੰ ਫੋਨ?
ਆਹੋ, ਫੋਨ ਕੀਤਾ ਸੀ।
ਰੱਜੋ, ਨੀ ਰੱਜੋ, ਕਿੱਥੇ ਆ?
ਹਾਂਜੀ ਮੰਮੀ ਜੀ।
ਕੀ ਕਰਨ ਡਈ ਆ?
ਕੁਛ ਨਹੀਂ, ਮੈਂ ਥੋੜਾ ਕੰਮ ਕਰਨ ਡਈ ਸੀ।
ਅੱਛਾ, ਮਾਮਾ ਆਇਆ ਤੁਹਾਡਾ ਕਿ ਨਹੀਂ ਅਜੇ?
ਹਾਂਜੀ ਆਏ ਆ।
ਪ- ਪਿਆ ਲਿਆ ਚਾਹ ਪਾਣੀ?
ਪਾਣੀ ਪਿਆ, ਚਾਹ ਨਹੀਂ ਅਜੇ ਬਣਾਈ।
ਤੂੰ ਚਾਹ ਕਿਉਂ ਨਹੀਂ ਬਣਾਈ ਦੱਸ?
ਕੋਈ ਨਹੀਂ, ਬਣਾ ਦਿੰਦੇ ਆ, ਤੁਸੀਂ ਬਹਿ ਜਾਓ ਮਾਮਾ ਜੀ ਲਾਗੇ।
ਬਹਿ ਜਾਨੀ, ਚਾਹ ਬਣਾ ਕੇ ਤੇ ਪਿਆਲਣੀ ਸੀ।
ਪਿਆ ਦਿੰਦੇ।
ਮਾਮਾ ਕਿੱਦਾਂ ਲਵੇਰਾ ਲੂਰਾ ਹੈਗਾ ਵਾ?
ਆਹੋ, ਹੈਗਾ ਮੇਰਾ।
ਹੈਗੀ ਆ।
ਹਾਂ, ਘਰੇ ਹੈਗੇ ਆ।
ਚੱਲ ਵਧੀਆ।
ਹਾਂ।
ਆ ਗਿਆ ਬਿੱਟੂ?
ਹਾਂਜੀ, ਸਤਿ ਸ੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹੋਰ ਸੁਣਾਓ, ਠੀਕ ਠਾਕ?
ਹਾਂ, ਤੂੰ ਸੁਣਾ ਆਪਣੀ।
ਹਾਂ, ਠੀਕ ਆ, ਵਧੀਆ।
ਹੋਰ ਨਿਆਣੇ ਸਿਆਣੇ ਠੀਕ ਆ?
ਹਾਂ ਹਾਂ, ਠੀਕ ਠਾਕ, ਆਪਣੀ ਸੁਣਾਓ ਤੁਸੀਂ।
ਆਪ ਵੀ ਵਧੀਆ।
ਹਾਂ।
ਠੀਕ ਆ। ਹੋਰ ਬਿੱਟੂ, ਮੰਮੀ ਠੀਕ ਸੀਗੀ?
ਹਾਂ, ਠੀਕ ਠਾਕ ਆ, ਵਧੀਆ।
ਅੱਛਾ ਅੱਛਾ, ਚੱਲ ਵਧੀਆ।
ਹਾਂਜੀ। ਮੈਂ ਤਾਂ ਸੱਦਿਆ ਸੀਗਾ, ਫੋਨ ਕੀਤਾ ਸੀ ਸਵੇਰੇ ਮੈਨੂੰ, ਤੇ ਮੈਂ ਤਾਂ ਬਟਾਲੇ ਆਇਆ ਤੇ ਮੈਂ ਕਿਹਾ ਚੱਲ ਹੋਈ ਚੱਲਦਾ।
ਹੂੰ। ਅੱਛਾ,
ਹਾਂ।
ਭਲਾ ਰੱਜੋ ਨੇ ਧਰੀ ਆ ਚਾਹ?
ਚਾਹ ਰੱਖੀ ਹੋਣੀ, ਮੈਂ ਵੇਖ ਲੈਂਦਾ।
ਵੇਖਾਂ ਭਲਾ। ਮੈਂ ਤੇ ਬਿੱਟੂ ਤੈਨੂੰ ਚੋਰੀ ਸੱਦਿਆ ਸੀਗਾ, ਤਾਂ ਤੂੰ ਤੇ ਭਾਂਡਾ ਭਾਂਦੇ ਲੱਗਾ ਸੀ ਉਹਦੇ ਸਾਹਮਣੇ ਹੀ।
ਅੱਛਾ ਅੱਛਾ। ਤੇ ਮੈਨੂੰ ਤੁਸੀਂ ਫੋਨ ਤੇ ਨਹੀਂ ਨਾ ਦੱਸਿਆ, ਮੈਨੂੰ ਫੋਨ ਤੇ ਦੱਸ ਦਿੰਦੇ ਤੇ ਮੈਨੂੰ ਫਿਰ।
ਹਾਂ, ਮੈਂ ਦੱਸਿਆ ਨਹੀਂ, ਮੈਂ ਕਿਹਾ ਚੱਲ ਕ- ਕਿਹੜਾ ਇਹ ਲਾਗੇ ਹੋਣੇ ਆ।
ਹਾਂ। ਆਹੋ, ਫੋਨ ਤੇ ਨਹੀਂ ਨਾ ਦੱਸਿਆ ਤੁਸੀਂ ਮੈਨੂੰ।
ਤੇ ਆਹੋ, ਉਹ ਮੈਂ ਤਾਂ ਸੱਦਿਆ ਸੀ ਵੀ ਉਹ ਛੋਟੀ ਜਿਹੜੀ ਆ ਪ੍ਰੀਤ, ਉਹ ਡਈ ਆ ਸਕੂਟਰੀ ਮੰਗਣ, ਤੇ ਇਹ ਹੁਣ ਰ- ਹੁੰਦੇ ਆ ਨਾਰਾਜ਼ ਜੋਧਾ ਤੇ ਰੱਜੋ ਵੀ ਇਸ ਗੱਲ ਦੇ ਵਿੱਚ।
ਹਾਂਜੀ ਹਾਂਜੀ। ਅੱਛਾ ਅੱਛਾ। ਹੂੰ ਹੂੰ ਹੂੰ।
ਤੇ ਮੈਂ ਹੁਣ ਉਹਨੂੰ ਚੋਰੀ ਛੱਪੀ, ਮੈਂ ਕਿਹਾ ਚੱਲ ਹੁਣ ਜੇ ਜਾਂਦੀ ਆ, ਪੈਸੇ ਚਾਰ ਲਿਆਉਂਦੀ ਆ ਤੇ ਆਉਂਦਾ ਹੀ ਆ।
ਅੱਛਾ। ਆਹੋ ਆਹੋ, ਕੋਈ ਨਾ ਕੋਈ ਆਉਂਦਾ ਹੀ ਆ। ਹਾਂ।
ਹੁਣ ਗਾੜੀ ਅਹ, ਤਨਖਾਹ ਦੀ ਵੱਧ ਹੀ ਜਾਣੀ ਅਜੇ ਤੇ ਹੁਣ ਪੰਦਰਾਂ ਹਜ਼ਾਰ ਵਾ, ਗਾੜੀ ਹੋਰ ਵੱਧ ਜਾਣੀ ਆ।
ਆਹੋ, ਚਲੋ ਪੱਕੀ ਹੋ ਗਈ ਤਾਂ ਆਪੇ ਵੱਧ ਜਾਣੀ ਹੈ।
ਆਹੋ, ਤੇ ਮੈਂ ਤਾਂ ਸੱਦਿਆ ਸੀ, ਮੈਂ ਕਿਹਾ ਚੱਲ ਤੈਨੂੰ ਪੈਸੇ ਦਿੰਨੀ ਆ ਤੇ ਤੂੰ ਸਕੂਟਰੀ ਇਹਨੂੰ ਲੈ ਦੇ, ਭਾਵੇਂ ਕੋਈ ਚੱਲਦੀ ਲੈ ਲਈ।
ਅੱਛਾ, ਕੋਈ ਨਹੀਂ, ਲੈ ਦਾਂਗੇ, ਸਕੂਟਰੀ ਲੈ ਦਾਂਗੇ।
ਆਹੋ, ਤੇ ਮੈਂ ਤਾਂ ਸੱਦਿਆ, ਮੈਂ ਪਰਦੇ ਜੇ ਨਾ ਫੜਾਉਂਗੀ ਤੈਨੂੰ ਵੀ ਉਹਨਾਂ ਨੂੰ ਨਾ ਪਤਾ ਲੱਗ ਜੇ।
ਹਾਂ। ਅੱਛਾ। ਕੋਈ ਨਹੀਂ ਕੋਈ ਨਹੀਂ, ਆਹੋ ਫਿਰ ਘਰ 'ਚ ਵੀ ਕਪੱਤ ਪੈਂਦਾ।
ਆਹੋ, ਪੈਂਦਾ ਵਾ ਕਿ ਉਹ ਬਥੇਰਾ, ਉਹ ਤੇ ਤੈਨੂੰ ਪਤਾ ਹੀ ਅੱਗੇ ਉਹ ਦੂਜੀ ਜਿੱਦਾਂ ਕਰਦੀ ਆ ਰੱਜੋ।
ਹੂੰ। ਹਾਂ ਹਾਂ।
ਆਹੋ, ਤੇ ਕੋਈ ਨੀ, ਤੂੰ ਏਦਾਂ ਕਰੀ ਨਾ, ਤੂੰ ਵੇਖੀ ਕੋਈ ਵੀ ਨਵੀਂ ਨੀ ਗੀ ਜ਼ਰੂਰੀ ਲੈਣੀ, ਵੀ ਚੱਲਦੀ ਵੇਖ ਲਈ,
ਕੋਈ ਨਹੀਂ, ਸੈਕਿੰਡ ਹੈਂਡ ਵੇਖ ਲਾਂਗੇ, ਸਾਫ਼ ਵੇਖ ਲਾਂਗੇ, ਚੰਗੀ ਲੈ ਲਾਂਗੇ ਕੋਈ ਵੇਖ ਕੇ।
ਸਾਫ਼ ਹੋਵੇ ਜਿਹੜੀ ਤੇ ਹਨਾ।
ਆਹੋ
ਆਹੋ, ਵੀ ਚੰਗੀ ਹੋਵੇ, ਚੱਲਦੀ ਚੰਗੀ ਹੋਵੇ ਜਿਹੜੀ ਸਾਫ਼ ਹੋਵੇ।
ਆਹੋ, ਮਿਲ ਜਾਂਦੀਆਂ ਹੁਣ ਬਥੇਰੀਆਂ ਮਿਲ ਜਾਂਦੀਆਂ ਵਾਂ, ਲੈ ਲਾਂਗੇ ਕੋਈ ਨੀ।
ਆਹੋ, ਮੈਂ ਤਾਂ ਫੋਨ ਕੀਤਾ ਸੀਗਾ, ਮੈਂ ਤੇ ਇਹਨਾਂ ਤੋਂ ਚੋਰੀ ਕੀਤਾ ਸੀ ਫੋਨ।
ਆਹੋ, ਆਹ ਮੈਂ ਲਿਆਈ ਆ ਹੁਣ। ਮੈਂ ਕਿਹਾ ਚੱਲ ਮੈਂ ਤੇ ਇਹਨਾਂ ਦਾ ਪੜਦੇ ਨਾਲ ਹੀ ਗਈ ਹਾਂ।
ਹੂੰ ਹੂੰ ਕੋਈ ਨਹੀਂ,
ਆਹੋ, ਤੇ ਆਹ ਲੈ ਫੜ ਆ ਰੁਪਈਆ ਪੰਜਾਹ ਹਜ਼ਾਰ ਹੀ ਓ, ਬਾਕੀ ਵਾਧਾ ਘਾਟਾ ਕਰ ਲਾਂਗੇ ਹਨਾ, ਜੇ ਕੋਈ ਪਊਗਾ ਜਾਂ ਹਨਾ ਜਿੱਦਾਂ ਤੇ ਤੂੰ ਵਧੀਆ ਚੰਗੀ ਹਾਲਤ 'ਚ ਹੋਵੇ ਜਿਹੜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕਰ ਲਾਂਗੇ, ਕਰ ਲਾਂਗੇ ਵਾਧਾ ਘਾਟਾ। ਹਾਂ, ਕਰ ਲਾਂਗੇ, ਕਰ ਲਾਂਗੇ,
ਚੱਲ ਇਹ ਉਹ ਵੀ ਹੁਣ ਛੁੱਟੀਆਂ ਕਰਕੇ ਬਹਿ ਗਈ ਸੀ, ਆਂਦੀ ਸੀ ਮੈਂ ਨਹੀਂ ਜਾਣਾ।
ਕੋਈ ਨਹੀਂ, ਕੋਈ ਨਹੀਂ। ਹਾਂ, ਕੋਈ ਨਹੀਂ, ਕੋਈ ਨਹੀਂ, ਲੈ ਲਾਂਗੇ।
ਮੈਂ ਕਿਹਾ ਜਦੋਂ ਬਿੱਟੂ ਸਕੂਟਰੀ ਲਿਆਉਣੀ ਆ ਨਾ, ਤੇ ਇਹਨਾਂ ਨੂੰ ਇਹ ਨਾ ਪਤਾ ਲੱਗੇ ਵੀ ਮੇਰੇ ਵੱਲੋਂ ਵੀ ਇਹਨੇ ਪੈਸੇ ਦਿੱਤੇ ਆ ਭੈਣ ਨੇ।
ਹਾਂ ਹਾਂ, ਨਹੀਂ ਨਹੀਂ, ਆਹੋ ਆਹੋ, ਕੋਈ ਨਹੀਂ।
ਆਹੋ, ਤੇ ਤੂੰ ਏਦਾਂ ਆਖੀ ਵੀ ਬਾਹਰੋਂ ਆਇਆ ਸੀਗਾ ਫੋਨ ਬਾਹਰ ਵਾਲੇ ਦਾ, ਉਹਨੇ ਪੈਸੇ ਪਾਏ ਸੀਗੇ, ਉਹਦਾ ਨਾਂ ਲਾਵੀਂ ਨਾ।
ਹਾਂ ਹਾਂ, ਆਹੋ ਆਹੋ, ਹਾਂਜੀ ਹਾਂਜੀ, ਕੋਈ ਨਹੀਂ, ਉਹਦੇ ਲੈ ਲਾਂਗੇ ਨਾ, ਉਹਦਾ ਲੈ ਲਾਂਗੇ।
ਆਹੋ, ਜਿਹੜਾ ਇਹਨਾਂ ਨੂੰ ਪਤਾ ਹੀ ਨਾ ਲੱਗੇ ਵੀ ਇਹਨੇ ਪੈਸੇ ਦਿੱਤੇ ਆ ਮੰਮੀ ਨੇ।
ਹਾਂ, ਆਹੋ, ਮੈਂ ਕਹੂੰਗਾ ਫੋਨ ਬਾਹਰੋਂ ਆਇਆ ਸੀ ਮੈਨੂੰ ਤੇ ਮੈਨੂੰ ਕਹਿੰਦਾ ਵੀ ਤੇਰਾ ਸਕੂਟਰੀ ਲੈ ਦੇ ਤੇ ਪੈਸੇ ਮੈਂ ਭੇਜ ਦਿੰਦਾ।
ਆਹੋ ਆਹੋ, ਪੈਸੇ ਭੇਜ ਦਿੰਨਾ ਵਾ ਤੇ ਤਾਂ ਕਰਕੇ।
ਹਾਂਜੀ,
ਆਹੋ, ਤੇ ਤੂੰ ਕੋਈ ਵੇਖ ਲਈ ਚੰਗੀ ਹਾਲਤ 'ਚ ਹੀ ਹੋਵੇ।
ਕੋਈ ਨਹੀਂ, ਚੰਗੀ ਹਾਲਤ ਦੀ ਲੈ ਕੇ ਦੇਵਾਂਗੇ।
ਆਹੋ, ਪੈਸੇ ਮੈਂ ਤੈਨੂੰ ਦਿੰਨੀ ਆ, ਮੈਂ ਲਿਆਂਦੇ ਆ ਪੈਸੇ।
ਹਾਂ ਹਾਂ, ਕੋਈ ਨਹੀਂ, ਕੋਈ ਨਹੀਂ। ਚੰਗਾ ਫਿਰ ਭੈਣ, ਮੈਂ ਚੱਲਦਾ ਫਿਰ।
ਬਹਿ ਜਾ, ਚਾਹ ਲੱਗੀ ਸੀ ਲਿਆਉਣ।
ਚਾਹ ਉਹਨੇ ਕਿੱਥੋਂ ਲੈਣਾ, ਉਹ ਪਾਣੀ ਪਿਆਲ ਕੇ ਕਦੋਂ ਦੀ ਗਈ ਆ ਤੇ ਮੁੜ ਕੇ ਤੇ ਚਾਹ ਚਾਹ ਬਣਾ ਕੇ ਲਿਆਈ ਨਹੀਂ ਹੁਣ।
ਆਹੋ, ਤੇ ਤੂੰ ਵੇਖ ਹੀ ਲਈ ਆ ਨਾ, ਇੰਨੀ ਜਿੱਲੀ ਮਿੱਲੀ ਉਹ, ਤੇ ਉਹ ਆਖ ਦਿੰਦੀ ਮੈਨੂੰ ਕੰਮ ਡਾ ਛੱਡਦੇ ਆ, ਮੈਨੂੰ ਕੰਮ ਡਾ।
ਟਾਈਮ ਬੜਾ ਹੋਣ ਡਿਆ। ਇਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ ਵੀ ਆਏ ਗਏ ਦਾ ਵੀ ਕਿ ਕੌਣ ਆ ਗਿਆ ਤੇ ਕੌਣ ਚੱਲ ਗਿਆ।
ਆਹੋ, ਮੈਂ ਆਖ ਕੇ ਵੀ ਆਈ ਆ ਵੀ ਚਾਹ ਨੀ ਪਿਆਲੀ ਮਾਮੇ ਆਪਣੇ ਨੂੰ, ਇਹ ਲੱਗੀ ਆ ਪਿਆਲ ਦਿੰਨੀ ਆ, ਆਵੇ ਕਦੋਂ ਦੀ ਧਰੀ ਉਹ ਵੇਖ ਲੈ ਏਦਾਂ ਕਰਦੀ ਓ।
ਨਹੀਂ ਨਹੀਂ, ਇੰਨਾ ਪਤਾ ਨਹੀਂ ਨਾ ਹੈਗਾ ਇਹਨਾਂ ਨੂੰ।
ਆਹੋ,
ਹਾਂ, ਕੋਈ ਗੱਲ ਨਹੀਂ, ਚੱਲਦਾ ਮੈਂ ਤੇ ਫੇਰ।
ਤੇ ਮੈਂ ਤੇ ਆਖਿਆ ਪੀ ਜਾਨੋ ਚਾਹ ਘੁੱਟ।
ਨਹੀਂ, ਬਸ ਚਾਹ ਪੀ ਲਈ ਆ ਹੁਣ, ਕੋਈ ਗੱਲ ਨਹੀਂ।
ਅੱਛਾ ਚੱਲ ਫਿਰ।
ਹਾਂ, ਚੰਗਾ ਭਾਂਜੇ, ਫਿਰ ਮੈਂ ਚੱਲਦਾ ਵਾਂ।
ਮਾਮਾ ਚੱਲਿਆ ਵਾ, ਚਾਹ ਤੇ ਪੀ ਜਾਂਦਾ।
ਆਹੋ, ਚੱਲੀਏ। ਉਹ ਚਾਹ ਕਿੱਥੋਂ ਬਣ ਗਈ? ਵਾ ਚਾਹ ਬਣਾਈ, ਹੱਡ ਬਣਾਏ ਆ।
ਉਹ ਨਹੀਂ ਰੱਖਣ ਦੀ ਆ, ਰੱਖੀ ਚਾਹ ਤੇ ਰੱਖੀ ਆ।
ਇੰਨੇ ਚਿਰ ਦੀ ਚਾਹ ਰੱਖੀ, ਅਜੇ ਤੱਕ ਤੇ ਚਾਹ ਬਣੀ ਨਹੀਂ ਗੀ।
ਉਹ ਨਹੀਂ ਮਾਮਾ, ਹੁਣੇ ਉਹ ਬੰਦੇ ਤੇਰੇ ਗਾੜੀ ਗਾੜੀ ਗਏ ਉੱਠ ਕੇ, ਰੱਖੀ ਚਾਹ ਤੇ।
ਨਹੀਂ ਨਹੀਂ, ਮੈਨੂੰ ਛੇਤੀ ਆ, ਮੈਂ ਇਹਦੇ ਨਾਲ ਬਟਾਲੇ ਖਲੋਣਾ, ਘੜੀ ਕੁ ਕੰਮ ਆ ਜੇ ਥੋੜਾ ਜਿਹਾ।
ਤੂੰ ਚੱਲ ਪੀ ਜਾਂਦਾ ਘੁੱਟ, ਦਸ ਮਿੰਟ ਲੱਗਣੇ ਸੀ।
ਫੇਰ ਪੀ ਲਾਂਗੇ, ਫੇਰ ਕਿਸੇ ਦਿਨ ਆਉਂਗਾ ਮੈਂ।
ਚੱਲ ਕੋਈ ਨਹੀਂ, ਵੇਖ ਲਓ ਫਿਰ, ਮਾਰਿਓ ਚੱਕਰ ਫੇਰ।
ਆਹੋ, ਫੇਰ ਮਾਰੂੰਗਾ ਮਾਰੂੰਗਾ ਚੱਕਰ, ਫੇਰ ਆਉਂਗਾ।
ਚਾਹ ਤੇ ਉਹਨੂੰ ਦੋ ਘੰਟੇ ਹੋਏ।
ਤੁਸੀਂ ਤੇ ਆਉਣ ਜਾਣ ਹੀ ਕੀਤਾ ਤੇ।
ਤੇ ਕੀ ਕਹਾਂ, ਮੈਂ ਆਇਆ ਸੀ ਬਟਾਲੇ ਕੰਮ, ਮੈਂ ਚੱਲ ਹੋ ਹੀ ਆਉਣਾ।
ਚਲੋ
ਆਹੋ,
ਠੀਕ ਆ ਫਿਰ।
ਚੰਗਾ ਚੰਗਾ ਫੇਰ, ਚੰਗਾ।
ਚਲੋ ਠੀਕ ਆ ਮਾਮਾ ਜੀ।
ਹਾਂ, ਚੰਗਾ ਚੰਗਾ
ਚੱਲ ਠੀਕ,
ਚੰਗਾ ਭੈਣ ਫੇਰ।
ਚੰਗਾ ਚੰਗਾ
ਆਹੋ, ਫੇਰ ਆਉਂਗਾ ਮੈਂ।
ਚੰਗਾ, ਮਾਰੀ ਹੁਣ ਛੇਤੀ।
ਹਾਂ, ਚੰਗਾ ਚੰਗਾ।